ਉੱਥੇ ਮੈਂ 24 ਘੰਟੇ ਵੀ ਕੰਮ ਕਰ ਲੈਂਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਅੱਛਾ ਬਾਈ।
ਸਟ੍ਰੈਸ ਲੈਵਲ ਇੰਨਾ ਜ਼ਿਆਦਾ ਆ।
ਅੱਛਾ ਬਾਈ।
ਹਾਂ, ਤੇ ਮੈਨੂੰ 24 ਕੁ ਸਾਲ ਦੀ ਉਮਰ 'ਚ ਮੈਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਲੱਗ ਗਈ।
ਅੱਛਾ ਬਾਈ।
ਹਾਂ, ਹੁਣ ਇੱਥੇ ਕੰਮ ਤਾਂ ਮੈਂ 14-15 ਘੰਟੇ ਕਰਦਾ ਵਾਂ, ਪਰ ਮੈਨੂੰ ਨੀਂਦ ਬਹੁਤ ਸੌਖੀ ਆਉਂਦੀ ਰਾਤ ਨੂੰ।
ਆਨੰਦ ਹੈ ਪੂਰਾ ਇਹ ਕੰਮ 'ਚ ਬਾਈ।
ਤੇ ਗੋਲੀ ਵੀ ਹੁਣ ਕਿਤੇ ਜਾਂ ਹਫ਼ਤੇ 'ਚ ਇੱਕ ਅੱਧੀ ਵਾਰ ਖਾਈ।
ਅੱਛਾ ਬਾਈ।
ਇਸ ਟਾਈਮ ਇਹ ਗਾਂ ਥੱਲੇ 48 ਲੀਟਰ ਦੁੱਧ ਆ
ਠੀਕ। ਆਪਣੇ ਵੀਰੇ ਕੀ ਰੇਟ ਲੱਗਦਾ ਦੁੱਧ ਇੱਥੇ?
ਮੈਂ ਗੋਰਿਆਂ ਨਾਲ ਕੰਮ ਕੀਤਾ ਹੋਇਆ ਵਾ, $50 ਘੰਟੇ ਦਾ ਮੈਂ ਕੰਮ ਕੀਤਾ ਹੋਇਆ ਵਾ।
ਮਿੱਤਰੋ, ਅੱਜ ਤੁਹਾਨੂੰ ਨਾ ਇੱਕ ਡੇਅਰੀ ਫਾਰਮ ਦਿਖਾਉਣਾ ਮੈਨੇ। ਅਕਸਰ ਤਾਂ ਆਪਾਂ ਇਹ ਸੁਣਦੇ ਹੁੰਦੇ ਆ ਵੀ ਇੰਡੀਆ ਤੋਂ ਬੰਦੇ ਬਾਹਰ ਜਾਂਦੇ ਆ, ਉਧਰ ਜਾ ਕੇ ਕਿੱਤਾ ਕਰਦੇ ਆ, ਪਰ ਆਪਣਾ ਭਰਾ ਜਿਹੜਾ PR ਛੱਡ ਕੇ ਬਾਈ ਨਵਜੋਤ ਮਾਨ Australia ਤੋਂ ਇੰਡੀਆ ਆਏ ਨੇ ਤੇ ਡੇਅਰੀ ਫਾਰਮਿੰਗ ਕਰ ਰਹੇ ਨੇ, ਤਕਰੀਬਨ 3 ਤੋਂ 4 ਸਾਲ ਹੋ ਗਏ। ਤੇ ਮੇਰਾ ਦਿਲ ਕੀਤਾ, ਮੈਂ ਕਿਹਾ ਤੁਹਾਡੇ ਨਾਲ ਆਪਾਂ ਇਹ ਵੀਡੀਓ ਸਾਂਝੀ ਜ਼ਰੂਰ ਕਰੀਏ। ਅਸੀਂ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ ਤੇ ਬੜੇ ਦੋਸਤਾਂ ਨੂੰ ਇਨਸਪੀਰੇਸ਼ਨ ਮਿਲੂਗੀ ਤੇ ਕਈ ਦੋਸਤਾਂ ਦਾ ਸੁਪਨਾ ਵੀ ਹੋਣਾ ਡੇਅਰੀ ਫਾਰਮਿੰਗ ਕਰਨ ਦਾ, ਕਿਉਂਕਿ ਆਪਾਂ ਦੇਖਿਆ ਵੀ ਪਿਛਲੇ ਸਾਲ ਨਾਲੋਂ ਇਸ ਸਾਲ ਦੁੱਧ ਵਾਲੇ ਪਸ਼ੂ ਜਿਹੜੇ ਪੰਜਾਬ 'ਚੋਂ ਹੋਰ ਵੀ ਘਟ ਗਏ ਤੇ ਤੂੜੀ ਦਾਣੇ ਦਾ ਆਪਾਂ ਹਾਲ ਜਿਹੜਾ ਦੇਖ ਹੀ ਰਹੇ ਹਾਂ ਵੀ ਤੂੜੀ ਇਸ ਵਾਰ ਵੀ ਕਿਸ ਤਰ੍ਹਾਂ ਰੁਲ ਰਹੀ ਆ, ਕੋਈ ਪੁੱਛ ਵੀ ਨਹੀਂ ਰਿਹਾ। ਉਹਦਾ ਮੇਨ ਕਾਰਨ ਇਹ ਵੀ ਪਸ਼ੂ ਬਹੁਤ ਘਟ ਗਏ ਆਪਣੇ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ। ਅੱਜ ਮੈਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖੜਿਆ, ਮੇਰੇ ਨਾਲ ਬਾਈ ਨਵਜੋਤ ਮਾਨ ਤੇ ਆਪਣੇ ਡਾਕਟਰ ਸਾਹਿਬ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
Thank you so much ਵੀਰੇ, thanks for coming.
Thank you ਬਾਈ ਜੀ। ਤੇ ਵੀਰੇ, ਜਦੋਂ ਮੈਨੂੰ ਭਰਾ ਨੇ ਆਪਣੇ ਨੇ ਦੱਸਿਆ, ਵੀਰ ਨੇ, ਵੀ ਤੁਸੀਂ Australia ਤੋਂ PR ਸੀ ਪਰ ਇੱਧਰ ਆ ਕੇ ਤੁਸੀਂ ਕਿੱਤਾ ਕਰਿਆ, ਤੇ ਮੈਂ ਵੀ ਸ਼ੌਕ ਹੋਇਆ ਇੱਥੇ ਆ ਕੇ ਤੁਹਾਨੂੰ ਦੇਖਿਆ, ਤੁਸੀਂ ਆਪ ਹੱਥੀਂ ਕੰਮ ਕਰ ਰਹੇ ਹੋ ਤੇ ਲੇਬਰ ਤੇ ਕੋਈ ਕੰਮ ਨਹੀਂ ਛੱਡਦੇ ਬਾਈ। ਪਹਿਲਾਂ ਮੈਨੂੰ ਡਿਫਰੈਂਸ ਦੱਸੋ ਲਾਈਫ ਦਾ, ਕਿਉਂਕਿ ਲੋਕ ਤਾਂ ਉਧਰ ਨੂੰ ਥੋੜਾ ਜ਼ਿਆਦਾ ਪ੍ਰੈਫਰ ਕਰਦੇ ਆ ਹਨਾ, ਕਿਉਂਕਿ ਜਿਹੜੇ ਇੱਧਰ ਰਹਿੰਦੇ ਆ, ਤੁਸੀਂ ਤਾਂ ਉੱਧਰ ਸਾਰਾ ਕੁਝ ਦੇਖ ਕੇ ਆਏ ਹੋ। ਤੁਹਾਨੂੰ Australia ਦੀ ਲਾਈਫ ਤੇ ਇੰਡੀਆ ਦੀ, ਆਪਣੇ ਪੰਜਾਬ ਦੀ ਲਾਈਫ 'ਚ ਕਿੰਨਾ ਕੁ ਫਰਕ ਲੱਗਿਆ, ਵੀ ਕਿਹੜੀ ਸਕੂਨਦਾਇਕ ਲਾਈਫ ਲੱਗੀ ਤੁਹਾਨੂੰ?
ਜੇ ਮੈਨੂੰ Australia ਗਏ ਨੂੰ 17 ਸਾਲ ਹੋ ਗਏ ਆ।
ਅੱਛਾ ਜੀ।
ਤੇ ਮੈਂ ਆਸਟ੍ਰੇਲੀਅਨ ਸਿਟੀਜ਼ਨ ਹਾਂ।
ਅੱਛਾ ਜੀ।
ਹਾਂਜੀ, ਮੈਂ 2007 ਦਾ ਗਿਆ ਹੋਇਆ।
ਅੱਛਾ ਵੀਰੇ।
ਪਲੱਸ 2 ਪਾਸ ਆਊਟ ਹੁੰਦਿਆਂ ਹੀ।
ਅੱਛਾ ਅੱਛਾ।
ਬਾਕੀ ਵੀਰੇ ਉੱਥੋਂ ਸਿੱਖਣ ਲਈ ਬਹੁਤ ਕੁਛ ਆ।
ਹਾਂਜੀ।
ਉੱਥੇ ਭਾਵੇਂ ਤੁਸੀਂ 10 ਰੈਸਟੋਰੈਂਟਾਂ ਦੇ ਮਾਲਕ ਜੇ, ਭਾਵੇਂ ਤੁਹਾਡੇ ਕੋਲ 50 ਟਰੱਕ ਆ, ਤੁਹਾਨੂੰ ਆਪ ਨੂੰ ਵੀ ਨਾਲ ਕੰਮ ਕਰਨਾ ਹੀ ਪੈਣਾ।
ਠੀਕ ਹੈ ਜੀ।
ਤੇ ਉਹੀ ਚੀਜ਼ਾਂ ਅਸੀਂ ਇੱਥੇ ਆ ਕੇ ਅਪਣਾਈਆਂ ਵਾ। ਅਸੀਂ ਲੇਬਰ ਤੇ ਨਹੀਂ ਛੱਡਦੇ ਜਿੰਨਾ ਚਿਰ ਅਸੀਂ ਆਪ ਆਪਣੇ ਹੱਥੀਂ ਕੰਮ ਨਾ ਕਰ ਲਈਏ।
ਠੀਕ ਹੈ ਬਾਈ।
ਲੇਬਰ ਇੱਕ ਐਜ਼ ਏ ਹੈਲਪਰ ਆ ਤੁਹਾਡੀ, ਤੁਹਾਡੇ ਨਾਲ ਕੁਝ ਹੈਲਪ ਕਰਾ ਸਕਦੇ ਆ।
ਠੀਕ ਹੈ ਬਾਈ।
ਬਾਕੀ ਜੇ ਤੁਸੀਂ ਸੋਚੋ ਵੀ ਤੁਹਾਨੂੰ ਸਾਰਾ ਕੁਝ ਲੇਬਰ ਕਰਕੇ ਦੇ ਦੇ, ਉਹ ਇੰਪੋਸੀਬਲ ਨਹੀਂ।
ਵੀ ਆਪਾਂ ਕੁਰਸੀ ਤੇ ਬੈਠੀਏ ਬਿਲਕੁਲ, ਵੀ ਆਪਾਂ ਨੂੰ ਕਰਨਾ ਨਾ ਪਵੇ ਕੁਝ ਵੀ।
ਹਾਂਜੀ।
ਠੀਕ ਹੈ ਬਾਈ ਜੀ।
ਕਿਉਂਕਿ ਇਹ ਹੁਣ ਬੰਦਿਆਂ ਨੂੰ ਵੀ ਜ਼ਿਆਦਾ ਸੈਂਸਿਟਿਵ ਹੋ ਗਈਆਂ।
ਜਾਨਵਰ ਜੀ।
ਹਾਂਜੀ।
ਇੱਕ ਜਿਵੇਂ ਪਿਛਲੇ ਸਾਲ ਨਾਲੋਂ ਵੀ ਇਸ ਵਾਰ ਦਾ ਅੰਕੜਾ ਨਿਕਲਿਆ ਵੀ 5 ਤੋਂ 6 ਲੱਖ ਪਸ਼ੂ ਆ ਜਿਹੜਾ ਪੰਜਾਬ ਚੋਂ ਦੁੱਧ ਵਾਲਾ ਹੋਰ ਵੀ ਘਟ ਗਿਆ ਵੀਰੇ। ਇਹ ਟਾਈਮ ਟੂ ਟਾਈਮ ਘਟਦੇ ਜਾਂਦੇ ਆ, ਪਿੰਡਾਂ ਚੋਂ ਵੀ ਬਹੁਤ ਘਟ ਗਏ। ਤੁਸੀਂ ਤਾਂ ਚਲੋ ਸ਼ਹਿਰ ਦੇ ਨੇੜੇ ਬੈਠੇ ਹੋ ਨਾ।
ਹਾਂਜੀ ਹਾਂਜੀ।
ਤੁਸੀਂ ਤਾਂ ਪ੍ਰੋਫੈਸ਼ਨਲ ਕਰ ਰਹੇ ਹੋ ਵੀ ਹੌਲੀ ਹੌਲੀ ਤੁਸੀਂ ਹੋਰ ਵੀ ਵਧਾ ਰਹੇ ਹੋ, ਬਰੀਡਿੰਗ ਤੇ ਵੀ ਕੰਮ ਕਰ ਰਹੇ ਹੋ ਵੀਰੇ।
ਹਾਂਜੀ ਹਾਂਜੀ।
ਇਹ ਚੀਜ਼ ਨੂੰ ਕਿਸ ਤਰ੍ਹਾਂ ਦੇ
ਸਭ ਨੂੰ ਜਿਹੜੀ ਮੇਨ ਤੁਹਾਨੂੰ ਮੈਂ ਗੱਲ ਦੱਸਾਂ।
ਹਾਂਜੀ।
ਕੋਈ ਵੀ ਬੰਦਾ ਆਹ ਕੱਪੜਿਆਂ 'ਚ ਤੁਹਾਨੂੰ ਗੰਦਿਆਂ 'ਚ ਤੇ ਕੈਮਰੇ ਅੱਗੇ ਆਊਗਾ ਹੀ ਨਹੀਂ।
ਹਾਂਜੀ।
ਹੈਨਾ? ਸਭ ਨੂੰ ਮੇਨ ਇਹੋ ਹੀ ਆ ਵੀ ਆਪਣੇ ਲੋਕ ਇਹਨੂੰ ਗੰਦਾ ਕੰਮ ਮੰਨਦੇ ਆ। ਹਾਂ। ਵੀ ਗੋਹਾ ਲੱਗ ਜਾਂਦਾ ਵਾ, ਸਮੈਲ ਆਉਂਦੀ ਆ।
ਹਾਂਜੀ, ਹਾਂਜੀ।
ਸਭ ਨੂੰ ਤਾਂ ਇਹ ਚੀਜ਼ਾਂ ਛੱਡਣੀਆਂ ਪੈਣੀਆਂ।
ਵੀ ਆਪਦਾ ਕਿੱਤਾ ਕਰਨਾ ਪਊ ਆਪਾਂ ਨੂੰ।
ਕਿੱਤਾ ਕਰਨਾ ਪੈਣਾ ਵਾ। ਤੇ ਆਪਣੇ ਜਿਹੜੇ ਨੌਜਵਾਨ ਆ, ਇਹ ਸ਼ੌਕੀਨ ਜ਼ਿਆਦੇ ਹੋ ਗਏ ਆ।
ਸ਼ੌਕੀਨੀ ਵੱਲ ਜ਼ਿਆਦਾ।
ਹਾਂ, ਇਹ ਕਹਿੰਦੇ ਯਾਰ ਡੰਗਰਾਂ ਦਾ ਕੋਈ ਕੰਮ।
ਵੀ ਲਗਜ਼ਰੀ ਲਾਈਫ ਹੀ ਘੈਂਟ ਲੱਗਦੀ ਇਹਨਾਂ ਨੂੰ।
ਪਰ ਜੇ ਤੁਸੀਂ 7-8 ਸਾਲ ਇੱਥੇ ਲਾ ਦੋਗੇ, ਹਾਂ, ਇਹਨੇ ਤੁਹਾਨੂੰ ਲਗਜ਼ਰੀਅਸ ਦੇ ਦੇਣੀ ਆ।
ਠੀਕ ਹੈ ਵੀਰੇ।
ਹਾਂ, ਇਹ ਤੋਂ ਭਾਵੇਂ ਤੁਸੀਂ ਫੋਰਚੂਨਰ ਨਾਲ ਲੈ ਲਓ, ਭਾਵੇਂ BMW ਨਾਲ ਲੈ ਲਓ।
ਠੀਕ ਹੈ ਬਾਈ। ਅੱਜ
ਫਿਰ ਤੁਸੀਂ ਮੈਨੇਜ ਹੀ ਕਰਨਾ।
ਠੀਕ ਹੈ ਵੀਰੇ।
ਹਾਂ, ਪਰ ਜਦੋਂ ਵੀ ਕੋਈ ਚੀਜ਼ ਤੁਸੀਂ ਸਟਾਰਟਅਪ ਕਰਦੇ ਜੋ, ਤੁਹਾਨੂੰ ਆਪਣੇ ਹੱਥਾਂ 'ਚੋਂ ਸਾਰਾ ਕੁਝ ਲੰਘਾਉਣਾ ਪੈਣਾ।
ਠੀਕ ਹੈ ਬਾਈ।
ਘਾਟੇ, ਵਾਧੇ, ਫਾਇਦੇ, ਨੁਕਸਾਨ।
ਠੀਕ ਹੈ ਬਾਈ।
ਉਸ ਤੋਂ ਬਾਅਦ ਫਿਰ ਇਹ ਧੰਦਾ ਤੁਸੀਂ ਜਿੱਥੇ ਮਰਜ਼ੀ ਲੈ ਜਾਓ।
ਜਿਵੇਂ ਉਹੀ ਗੱਲ ਕਰਾਂ ਵੀਰੇ, Australia ਦੇ ਵਿੱਚ ਵੀ ਤੁਸੀਂ ਦੱਸਿਆ ਵੀ ਬਹੁਤ ਟੌਪ ਦਾ ਕੰਮ ਕਰਿਆ, ਲੋਕਾਂ ਦਾ, ਕਈ ਲੋਕਾਂ ਦਾ ਸੁਪਨਾ ਵੀ ਉਹੋ ਜਿਹਾ ਕੰਮ ਕਰਨ ਦਾ।
ਜੀ, ਜੀ, ਜੀ। ਵੀਰੇ, ਮੈਂ ਗੋਰਿਆਂ ਨਾਲ ਕੰਮ ਕੀਤਾ ਹੋਇਆ ਵਾ। $50 ਘੰਟੇ ਦਾ ਮੈਂ ਕੰਮ ਕੀਤਾ ਹੋਇਆ ਵਾ।
ਅੱਛਾ ਜੀ।
ਵੈਲ ਐਂਡ ਗੁੱਡ, ਮੈਂ ਐਜੂਕੇਟਡ ਆ। ਹਾਈ ਫਲੂਐਂਟ ਮੇਰੀ ਇੰਗਲਿਸ਼ ਆ। ਉੱਥੇ ਮੈਂ 24 ਘੰਟੇ ਵੀ ਕੰਮ ਕਰ ਲੈਂਦਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਅੱਛਾ ਬਾਈ।
ਸਟ੍ਰੈਸ ਲੈਵਲ ਇੰਨਾ ਜ਼ਿਆਦਾ ਆ।
ਅੱਛਾ ਬਾਈ।
ਹਾਂ, ਤੇ ਮੇਰੀ 24 ਕੁ ਸਾਲ ਦੀ ਉਮਰ 'ਚ ਮੈਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਲੱਗ ਗਈ।
ਅੱਛਾ ਬਾਈ।
ਹਾਂ, ਹੁਣ ਇੱਥੇ ਕੰਮ ਤਾਂ ਮੈਂ 14-15 ਘੰਟੇ ਕਰਦਾ ਵਾਂ, ਪਰ ਮੈਨੂੰ ਨੀਂਦ ਬਹੁਤ ਸੌਖੀ ਆਉਂਦੀ ਰਾਤ ਨੂੰ।
ਆਨੰਦ ਹੈ ਪੂਰਾ ਇਹ ਕੰਮ 'ਚ ਬਾਈ।
ਗੋਲੀ ਵੀ ਹੁਣ ਕਿਤੇ ਜਾਂ ਹਫ਼ਤੇ 'ਚ ਇੱਕ ਅੱਧੀ ਵਾਰ ਖਾਈ।
ਅੱਛਾ ਬਾਈ।
ਹਾਂਜੀ।
ਠੀਕ ਹੈ।
ਆਹ ਡਿਫਰੈਂਸ ਹੋ ਗਿਆ।
ਠੀਕ ਹੈ ਵੀਰੇ।
ਹਾਂ, ਉੱਥੇ ਕਿਸੇ ਥੱਲੇ ਕਰਨਾ ਵਾ, ਹਾਂ, ਇੱਥੇ ਆਪਣਾ ਕਰਨਾ।
ਇੱਥੇ ਆਪਣਾ ਕਰਨਾ। ਠੀਕ ਹੈ ਬਾਈ। ਮੈਂ ਤੁਹਾਡੇ ਕੋਲ ਗਾਵਾਂ ਵੀ ਕਈ ਦੇਖੀਆਂ, ਇੱਕ ਤਾਂ ਤੁਸੀਂ ਦੱਸਦੇ ਵੀ 16 ਸੂਏ ਦੇ ਗਈ ਆਪਣੇ ਕੋਲ, ਮੈਂ ਤਾਂ ਵੀ ਅੱਜ ਤੱਕ ਸੁਣੀ ਨਹੀਂ, ਜਾਂ ਮੱਝਾਂ ਸੁਣੀਆਂ ਨੇ ਕਈ ਮੈਨੇ, ਤੇ ਉਹ
ਉਹਦਾ ਵੀ ਵੀਰ ਜੀ ਸਾਨੂੰ ਆਈਡੀਆ ਇਦਾਂ ਹੋਇਆ ਵੀ ਜਦੋਂ ਮੈਂ ਗਿਆ ਹਨਾ, ਉਸ ਤੋਂ ਸਾਲ ਕੁ ਬਾਅਦ ਉਹ ਲਿਆਂਦੀ ਸੀਗੀ ਅਸੀਂ।
ਅੱਛਾ ਜੀ।
ਤੇ ਉਹ ਲਿਆਂਦੀ ਵੀ ਅਸੀਂ ਆਪਣੇ ਨਾਨਕਿਆਂ ਤੋਂ ਹੀ।
ਅੱਛਾ ਜੀ।
ਦੋ ਤਿੰਨ ਸੂਏ ਉੱਥੇ ਸੂਈ ਸੀਗੀ।
ਅੱਛਾ ਜੀ।
ਤੇ ਉੱਥੋਂ ਅਸੀਂ ਆਈਡੀਆ ਲਾ ਲੈਂਦੇ ਆ ਵੀ 16 ਸੂਏ ਸਾਡੇ ਕੋਲ ਸੂ ਪਈ ਆ ਉਹ।
ਅੱਛਾ ਬਾਈ।
ਹਾਂ, ਤੇ ਉਹਦਾ ਕਾਰਨ ਇਹ ਆ ਵੀ ਉਹਨੇ ਹਰ ਵਾਰ ਵੱਛੀਆਂ ਹੀ ਦਿੱਤੀਆਂ ਵਾ।
ਜਿੰਨੀ ਵਾਰ ਵੀ ਸੂਈ ਆ ਉਹ।
ਤੇ ਉਹ ਫਿਰ ਅਸੀਂ ਉਹਦੀ ਥੋੜੀ ਜਿਹੀ ਜ਼ਿਆਦਾ ਤਾਂ ਸੰਭਾਲ ਕਰਨ ਲੱਗ ਪਏ।
ਅੱਛਾ, ਅੱਛਾ।
ਵੀ ਇਹਨੇ ਵੱਛੀ ਹੋਈ ਦੇਣੀ ਆ।
ਠੀਕ ਆ ਬਾਈ।
ਹਾਂ, ਤੇ ਉਹ ਫਿਰ ਅਸੀਂ ਚੰਗੇ ਚੰਗੇ ਸੀਮਨ ਭਰਾਉਣ ਲੱਗ ਪਏ, ਕਿਉਂਕਿ ਵੈਸੇ ਸੈਕਸਡ ਸੀਮਨ 5-5000 ਤੱਕ ਦੇ ਵੀ ਹੈਗੇ ਆ। ਤੇ ਉਹ ਪਤਾ ਨਹੀਂ ਆ ਵੀ ਉਹ ਵੀ ਤੁਹਾਡੇ ਰਿਪੀਟ ਕਰ ਜਾਣ ਜਾਂ ਖਲੋ ਜਾਣ।
ਠੀਕ ਹੈ ਬਾਈ।
ਇਹਦਾ ਇਹ ਵਾ ਵੀ ਕੋਈ ਵੀ ਸੀਮਨ ਖਲੋ ਗਿਆ, ਹਾਂ, ਉਹ ਸੈਕਸਡ ਹੀ ਆ।
ਅੱਛਾ, ਵੀ ਵੱਛੀ ਓ ਦੇਣੀ।
ਹੋਈ ਦੇਣੀ ਆ।
ਠੀਕ ਹੈ ਵੀਰੇ।
ਤੇ ਉਹ 100 ਵਾਲਾ ਸੀਮਨ ਵੀ ਜੇ ਸੈਕਸਡ ਚ ਕਨਵਰਟ ਕਰਾਓਗੇ, 5000 ਦਾ ਹੀ।
ਇੱਕ ਆਪਾਂ ਨੇ ਤਾਜ਼ੀ ਸੂਈ ਵੀ ਗਾਂ ਦੇਖੀ ਤੁਹਾਡੀ, ਤੁਸੀਂ ਕਹਿੰਦੇ ਵੀ ਇੱਕ ਟਾਈਮ ਦਾ ਹੁਣ 24 ਕਿਲੋ ਕੱਢ ਰਹੀ ਆ ਉਹ ਦੁੱਧ।
ਵੀਰ ਜੀ, ਅੱਜ ਤੀਜੀ ਚੁਆਈ ਚ ਉਹਨੇ ਇੱਕ ਟਾਈਮ ਦਾ 24 ਲੀਟਰ ਦੁੱਧ ਕੱਢਿਆ।
ਠੀਕ ਹੈ ਬਾਈ।
ਹਾਂ, ਉਹ ਅਸੀਂ ਪਿਛਲੇ ਸੂਏ, ਪਹਿਲੇ ਸੂਏ ਲਈ ਸੀਗੀ 95,000 ਦੀ।
ਅੱਛਾ ਵੀਰੇ।
18 ਲੀਟਰ ਦੁੱਧ ਦਿੱਤਾ ਸੀ ਉਹਨੇ ਸਾਡੇ ਘਰੇ ਆ ਕੇ।
ਇੱਕ ਦਿਨ ਦਾ?
ਹਾਂਜੀ, ਦੋਵਾਂ ਟਾਈਮਾਂ ਦਾ ਪੂਰਾ 18 ਲੀਟਰ ਦੁੱਧ ਦਿੱਤਾ ਸੀਗਾ ਇੱਕ ਦਿਨ ਦਾ, ਹਾਂਜੀ।
ਠੀਕ ਹੈ ਜੀ।
ਤੇ ਇਸ ਵਾਰ ਉਹਨੇ ਅੱਜ ਤੀਜੀ ਚੁਆਈ ਤੇ 24 ਲੀਟਰ ਇੱਕ ਟਾਈਮ ਦਾ ਦੁੱਧ ਦਿੱਤਾ।
ਵੀ ਡਬਲ ਕਰ ਗਈ ਵੀਰੇ, ਡਬਲ ਤੋਂ ਵੀ ਵੱਧ ਕਰ ਗਈ।
ਹਾਂਜੀ, 48 ਲੀਟਰ ਦੁੱਧ।
ਇਹ ਕਾਰਨ ਕੀ ਤੁਸੀਂ ਮੰਨਦੇ ਹੋ ਜੀ ਇਹ ਚੀਜ਼ ਦਾ?
ਕਾਰਨ ਵੀਰ ਜੀ, ਉਹ ਸਾਡੇ ਚਾਚਾ ਜੀ ਆ, ਬਰੀਡ ਇਹ ਸਿਲੈਕਟ ਕਰਦੇ ਆ।
ਅੱਛਾ ਜੀ।
ਇਹਨਾਂ ਨੇ ਕਿਹਾ ਸੀ ਵੀ ਇਹ ਬੜੀ ਬਰੀਡ ਆ।
ਅੱਛਾ ਜੀ।
ਸੇਵਾ ਸੂਵਾ ਆਪਾਂ ਉਸ ਹਿਸਾਬ ਨਾਲ ਕਰਨੀ ਆ ਜੋ ਇਹਨੂੰ ਰਿਕੁਆਇਰਮੈਂਟ ਚਾਹੀਦੀ। ਜਦੋਂ ਲਿਆਂਦੀ ਉਹ ਲਿੱਸੀ ਬਹੁਤ ਸੀ ਵੀਰ ਜੀ।
ਅੱਛਾ ਜੀ।
ਹਾਂ,
ਇਸ ਕਰਕੇ ਇਹਨੇ ਪਹਿਲੇ ਸੂਏ ਘੱਟ ਦੁੱਧ ਕੱਢਿਆ ਜੀ।
ਹਾਂ।
ਠੀਕ ਹੈ, ਠੀਕ ਹੈ ਜੀ।
ਇਸ ਲਈ ਫਿਰ ਅਸੀਂ ਹੁਣ ਫੋਗਰ ਵਗੈਰਾ ਲਾਏ ਆ, ਗਰਮੀ ਦਾ ਬਿਲਕੁਲ ਪ੍ਰਬੰਧ, ਨਾਈਸ ਐਂਡ ਕੂਲ ਕੀਤਾ ਵਾ।
ਅੱਛਾ ਜੀ।
ਤੇ ਬਾਕੀ ਫੀਡ ਸਪਲੀਮੈਂਟ ਜੋ ਵੀ ਇਹਨਾਂ ਨੂੰ ਚਾਹੀਦੇ ਆ, ਉਹ ਮੈਂ ਆਪਣੇ ਹੱਥੀਂ ਇਹਨਾਂ ਨੂੰ ਤੋਲ ਕੇ।
ਠੀਕ ਹੈ ਬਾਈ, ਇੱਕ ਦਿਨ ਉਹ ਅਸੀਂ ਫੀਡ ਵਾਲੀ ਵੀ ਵੀਡੀਓ ਐਨ ਪੂਰੀ ਪ੍ਰੋਪਰ ਬਣਾਵਾਂਗੇ ਵੀਰੇ ਤੁਹਾਡੇ ਤੋਂ। ਇੱਕ ਆਪਾਂ ਲਾਸਟ ਤੇ ਇਹ ਗਾਂ ਦਿਖਾਈ ਸੀਗੀ।
ਇਹ ਆਪਾਂ ਫਸਟ ਤੇ ਵਿਖਾਈ ਸੀਗੀ ਜੀ।
ਅੱਛਾ, ਅੱਛਾ ਜੀ।
ਇਹ ਗਾਂ ਅਸੀਂ ਸੈਕਿੰਡ ਤੇ ਵਿਖਾਈ ਸੀਗੀ।
ਅੱਛਾ, ਅੱਛਾ ਜੀ।
ਸੈਕਿੰਡ ਤੇ। ਇਹ ਗਾਂ ਅਸੀਂ ਲਈ ਸੀਗੀ ਜੀ 62,000 ਦੀ।
ਅੱਛਾ ਜੀ।
ਪਹਿਲੇ ਸੂਏ।
ਅੱਛਾ ਜੀ।
ਪਿਛਲੇ ਸਾਲ।
ਹਾਂ ਹਾਂ।
ਇਹ ਇੰਨੀ ਕੁ ਜ਼ਿਆਦਾ ਲਿੱਸੀ ਸੀ ਗਾਂ ਕਿ ਜ਼ੋਰ ਨਾਲ ਧੱਕਾ ਮਾਰੋ ਤੇ ਦੋ ਵਾਰ ਡਿੱਗਦੀ ਸੀ।
ਅੱਛਾ ਜੀ।
ਤੇ ਡਾਕਟਰ ਵੀ ਕਹਿ ਗਿਆ ਸੀ ਵੀ ਇਹ ਗਾਂ ਦੀ ਯੂਟਰਸ ਬਹੁਤ ਵੱਡੀ ਆ, ਇਹਨੇ ਕਦੀ ਵੀ ਕਨਸੀਵ ਨਹੀਂ ਹੋਣਾ।
ਅੱਛਾ ਵੀਰੇ।
ਹਾਂ, ਅਸੀਂ ਇਹਨੂੰ ਬਹੁਤ ਵਾਰ AI ਕਰਾਈ ਇਹਦੀ, ਸੱਤ ਅੱਠ ਵਾਰ, ਇਹ ਨਹੀਂ ਹੋਈ। ਫਿਰ ਅਸੀਂ EI ਵੀ ਕਰਾਤੀ ਤੇ ਸਾਂਢ ਤੋਂ ਵੀ ਲਵਾਤੀ ਤੇ ਅਸੀਂ ਡੇਟ ਵੀ ਨਹੀਂ ਲਿਖੀ। ਅਸੀਂ ਕਿਹਾ ਜਦੋਂ ਡਾਕਟਰ ਹੀ ਕਹਿ ਗਿਆ ਵਾ ਵੀ ਇਹਨੇ ਖਲੋਣਾ ਨਹੀਂ ਆ।
ਹਾਂ।
6 ਕੁ ਮਹੀਨਿਆਂ ਬਾਅਦ ਗਾਂ ਦਾ ਬਾਡੀ ਸ਼ੇਪ ਬਦਲਣ ਲੱਗ ਪਈ।
ਅੱਛਾ ਜੀ।
ਅਸੀਂ ਡਾਕਟਰ ਸਾਹਿਬ ਕੋਲ ਚੈੱਕ ਕਰਾਈ ਤੇ ਗਾਂ ਕਨਸੀਵਡ ਹੋ ਗਈ।
ਠੀਕ ਹੈ ਜੀ।
ਇਸ ਟਾਈਮ ਇਹ ਗਾਂ ਥੱਲੇ 48 ਲੀਟਰ ਦੁੱਧ ਆ।
ਠੀਕ। ਆਪਣੇ ਵੀਰੇ ਕੀ ਰੇਟ ਲੱਗਦਾ ਦੁੱਧ ਇੱਥੇ?
ਆਪਣਾ ਵੀਰ ਜੀ ਵੇਖੋ, ਅੰਮ੍ਰਿਤਸਰ ਸ਼ਹਿਰ ਦੇ ਖਾਲਸਾ ਕਾਲਜ ਤੋਂ ਹੀ 5 ਮਿੰਟ ਦੀ ਦੂਰੀ ਤੇ ਛੇਹਰਟਾ ਸਾਹਿਬ ਆਪਣਾ ਨਗਰ ਸਥਾਨ ਆ।
ਹਾਂਜੀ।
ਪੂਰਾ ਸ਼ਹਿਰੀ ਏਰੀਆ ਵਾ, ਆਪਣਾ 60 ਰੁਪਏ ਲੀਟਰ ਲੱਗਦਾ।
ਬਹੁਤ ਵਧੀਆ ਰੇਟ ਆ ਵੀਰੇ। ਹਾਂਜੀ। ਤੇ ਲੋਕਾਂ ਨੂੰ ਇਹ ਵੀ ਹੁੰਦਾ ਵੀ ਅਸੀਂ ਪਿਓਰਟੀ ਲਈਏ ਦੁੱਧ ਦੀ, ਹਨਾ?
ਹਾਂਜੀ ਭਾਜੀ, ਜਿਹੜੇ ਤੇ ਸਮਝਦਾਰ ਲੋਕ ਆ, ਉਹ ਤਾਂ ਕਹਿੰਦੇ ਪੈਸੇ ਜਿੰਨੇ ਮਰਜ਼ੀ ਲਓ, ਸਾਨੂੰ ਖਾਲਸ ਚਾਹੀਦਾ ਸਾਰਾ ਕੁਝ। ਹਾਂ। ਵਿੱਚ ਪਾਣੀ ਨਾ ਹੋਵੇ ਤੇ ਸਫਾਈ ਪੂਰੀ ਹੋਵੇ।
ਅੱਛਾ, ਅੱਛਾ ਜੀ।
ਉਹ ਨਹੀਂ, ਚੋਣਾ ਵੀ ਮਸ਼ੀਨਾਂ ਨਾਲ ਵਾ। ਹਾਂ। ਤੇ ਜਦੋਂ ਵੀ ਚੋਣਾ ਵਾ, ਢੱਕ ਕੇ ਰੱਖਣਾ ਵੀ ਮੱਖੀ ਮੱਛਰ ਨਾ ਵਿੱਚ।
ਠੀਕ ਆ ਬਾਈ ਜੀ। ਲਓ ਮਿੱਤਰੋ, ਤੁਹਾਨੂੰ ਮੈਂ Australia ਵਾਲਾ ਬਾਈ ਮਿਲਾਇਆ ਜਿਹੜਾ ਪੰਜਾਬ ਚ ਆ ਕੇ ਕਿੱਤਾ ਕਰ ਰਿਹਾ ਡੇਅਰੀ ਫਾਰਮਿੰਗ ਦਾ ਤੇ ਕਾਮਯਾਬ ਵੀ ਹੋ ਰਿਹਾ। ਬਾਕੀ ਪ੍ਰੋਪਰ ਇੱਕ ਵੀਡੀਓ ਮੈਂ ਫੇਰ ਬਣਾਉਂਗਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀ ਕੀ ਕੀ ਮੁਸ਼ਕਲਾਂ ਆਈਆਂ, ਕਿੰਨੀ ਫੀਡ ਖਾ ਜਾਂਦੀ ਹੈ ਇੱਕ ਗਾਂ, ਕਿੰਨੇ ਕਿਲੋ ਵਾਲੇ ਨੂੰ ਕਿੰਨੀ ਫੀਡ ਪਾਉਣੀ ਆ। ਕਿਉਂਕਿ ਬਾਈ ਕਹਿੰਦੇ ਵੀ ਤਕਰੀਬਨ 4 ਤੋਂ 5 ਸਾਲ ਆਪਾਂ ਨੂੰ ਹਰ ਇੱਕ ਕਿੱਤੇ 'ਚ ਥੋੜ੍ਹਾ ਜਿਹਾ ਸਟੇਬਲ ਹੋਣ ਨੂੰ ਲੱਗਦੇ ਆ, ਬੇਸ ਬਣਾਉਣ ਨੂੰ ਲੱਗਦੇ ਆ ਜੀ।
ਹਾਂਜੀ।
ਤੇ ਫੇਰ ਬੰਦਾ ਹੌਲੀ ਹੌਲੀ ਅਪ ਹੁੰਦਾ ਜੀ।
ਕੋਈ ਵੀ ਲਾਸਟ ਤੇ ਗੱਲ ਕਹੂੰਗਾ, ਕੋਈ ਇਹ ਨਾ ਸੋਚੇ ਵੀ ਇਹ ਬਾਹਰੋਂ ਆਇਆ ਤੇ ਇਹੋ ਹੀ ਐਡਾ ਵੱਡਾ ਫਾਰਮ ਬਣਾ ਸਕਦਾ। 1 ਕਿੱਲੇ ਵਾਲਾ ਵੀ ਬਣਾ ਸਕਦਾ, 10 ਕਿੱਲਿਆਂ ਵਾਲਾ ਵੀ ਬਣਾ ਸਕਦਾ।
ਠੀਕ ਹੈ।
ਪਰ ਤੁਰਨਾ ਆਪਾਂ ਨੂੰ ਲਿਮਟ ਤੇ ਮਿਹਨਤ ਕਰਨੀ ਪਊਗੀ।
ਬਿਲਕੁਲ।
ਕਿਸੇ ਵੱਲ ਵੇਖ ਕੇ ਆਪਾਂ ਆਪਣਾ ਪੁਰਾਣਾ ਕੋਠਾ ਨਹੀਂ ਢਾਹ ਦੇਣਾ। ਹਾਂ। ਵੀ ਵੱਡਾ ਫਾਰਮ ਬਣਾ ਕੇ ਦਊਗਾ ਬਾਪੂ ਤੇ ਫੇਰ ਹੀ ਕੰਮ ਚੱਲਣਾ। ਜਦੋਂ ਤੁਸੀਂ ਆਪਣੇ ਕੋਠੇ ਨੂੰ ਹੀ ਸ਼ੈੱਡ ਮੰਨਣ ਲੱਗ ਪਏ, ਤੁਸੀਂ ਕਿਤੇ ਨਹੀਂ ਫੇਲ ਹੁੰਦੇ।
ਹਾਂ, ਫੇਰ ਗੱਲ ਬਣੂ। ਬਿਲਕੁਲ ਠੀਕ ਹੈ ਨਵਜੋਤ ਬਾਈ।
ਸੋ ਮੱਚ ਵੀਰੇ।
ਹਾਂ, ਧੰਨਵਾਦ ਬਹੁਤ ਬਹੁਤ।
ਕੋਈ ਗੱਲ ਨਹੀਂ ਵੀਰ ਜੀ।